ਤਾਂ ਦਾਦੀ ਦੇ ਪ੍ਰੇਮੀ ਨੇ ਸਕੂਲ 'ਚੋਂ ਇਸ ਦਾਦੀ ਦੇ ਪੋਤੇ ਨੂੰ ਅਗਵਾ ਕਰ ਲਿਆ। ਜੀ ਹਾਂ, ਦੋਵਾਂ ਵਿਚਾਲੇ ਅਣਬਣ ਹੋਈ ਤਾਂ ਮੁਲਜ਼ਮ ਨੇ ਦਾਦੀ ਦੇ ਪੋਤੇ ਨੂੰ ਸਕੂਲ 'ਚੋਂ ਕਿਡਨੈਪ ਕਰ ਲਿਆ ਅਤੇ ਉਸ ਨੂੰ ਆਪਣੇ ਪਿੰਡ ਲੈ ਗਿਆ, ਜਿਸ ਤੋਂ ਬਾਅਦ ਜਦੋਂ ਇਸ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ ਗਈ ਤਾਂ ਪੁਲਿਸ ਨੇ ਕਰੀਬ 2 ਘੰਟੇ ਦੇ ਅੰਦਰ ਹੀ ਬੱਚਾ ਬਰਾਮਦ ਕਰ ਲਿਆ। ਦੱਸ ਦਈਏ ਕਿ ਮੁਲਜ਼ਮ ਵਿਅਕਤੀ ਅਤੇ ਬੱਚੇ ਦੀ ਦਾਦੀ ਵਿਚਾਲੇ ਪ੍ਰੇਮ ਸੰਬੰਧ ਸਨ। ਦੋਨੇ ਕਾਫੀ ਸਮੇਂ ਤੋਂ ਮੁਲਜ਼ਮ ਦੇ ਘਰ ਰਹਿ ਰਹੇ ਸੀ, ਪਰ ਹੁਣ ਜਦੋਂ ਦੋਵਾਂ 'ਚ ਅਣਬਣ ਹੋਈ ਤਾਂ ਦਾਦੀ ਉਸ ਨੂੰ ਛੱਡ ਕੇ ਵਾਪਸ ਆਪਣੇ ਪਰਿਵਾਰ ਕੋਲ ਆ ਗਈ। ਤਾਂ ਇਸ ਤੋਂ ਗੁੱਸੇ 'ਚ ਆਏ ਪ੍ਰੇਮੀ ਨੇ ਉਸ ਦੇ ਪੋਤੇ ਨੂੰ ਸਕੂਲ 'ਚੋਂ ਗ੍ਰਿਫਤਾਰ ਕਰ ਲਿਆ, ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ, ਪਰ ਬਾਅਦ ਵਿੱਚ ਪੁਲਿਸ ਨੇ ਟੈਕਨੀਕਲ ਟੀਮਾਂ ਦੀ ਮਦਦ ਦੇ ਨਾਲ ਇਸ ਬੱਚੇ ਨੂੰ 2 ਘੰਟੇ 'ਚ ਬਰਾਮਦ ਕਰ ਲਿਆ। ਤਾਂ ਮਾਮਲਾ ਮੋਗਾ ਦਾ ਹੈ, ਜਿੱਥੇ ਦੇ ਥਾਣਾ ਮਹਿਣਾ ਅਧੀਨ ਆਉਂਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਹਿਣਾ ਵਿੱਚੋਂ ਇੱਕ 12 ਸਾਲ ਦੇ ਬੱਚੇ ਨੂੰ ਅਗਵਾ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ। ਜਦੋਂ ਇਸ ਸੰਬੰਧੀ ਥਾਣਾ ਮਹਿਣਾ ਨੂੰ ਸੂਚਨਾ ਦਿੱਤੀ ਗਈ ਤਾਂ ਪੁਲਿਸ ਦੀਆਂ ਟੀਮਾਂ ਤੁਰੰਤ ਬੱਚੇ ਦੀ ਭਾਲ ਵਿੱਚ ਲੱਗ ਗਈਆਂ। ਟੈਕਨੀਕਲ ਟੀਮਾਂ ਦੇ ਸਹਿਯੋਗ ਨਾਲ 2 ਘੰਟਿਆਂ ਵਿੱਚ ਹੀ ਬੱਚੇ ਨੂੰ ਸਹੀ ਸਲਾਮਤ ਬਰਾਮਦ ਕਰ ਲਿਆ ਗਿਆ ਹੈ। ਪੁਲਿਸ ਨੇ ਅਗਵਾ ਕਰਨ ਵਾਲੇ ਵਿਅਕਤੀ ਨੂੰ ਤੇਜ਼ਧਾਰ ਹਥਿਆਰ ਸਣੇ ਕਾਬੂ ਕਰ ਲਿਆ। ਬੱਚੇ ਨੂੰ ਅਗਵਾ ਕਰਨ ਵਾਲੇ ਵਿਅਕਤੀ ਦਾ ਨਾਮ ਸੰਤੋਖ ਸਿੰਘ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ ਦੱਸਿਆ ਗਿਆ ਹੈ। ਪਰਿਵਾਰ ਦਾ ਇਲਜ਼ਾਮ ਹੈ ਕਿ ਇਸ ਵਿਅਕਤੀ ਦੇ ਬੱਚੇ ਦੀ ਦਾਦੀ ਨਾਲ ਪ੍ਰੇਮ ਸੰਬੰਧ ਸੀ, ਜਿਸ ਕਾਰਨ ਉਸ ਨੇ ਇਸ ਬੱਚੇ ਨੂੰ ਅਗਵਾ ਕਰ ਲਿਆ।
ਇਹ ਨਾ ਜੀ ਜਿਹੜਾ ਇਹ ਮੁੰਡਾ ਸੀਗਾ, ਇਹ ਮੁੰਡਾ, ਇਹਦੇ ਪੋਤੇ ਦਾ ਮੁੰਡਾ ਸੀ, ਉਹ ਮਾਂ ਉਹਦੀ ਉਹਦੇ ਘਰੇ ਰਹਿੰਦੀ ਬੁੱਟਰ। ਉਹ ਆਪਦੀ ਆਪ ਚੱਲ ਕੇ 4-5 ਦਿਨ ਹੋ ਗਏ ਘਰੇ ਆ ਗਈ। ਜਿਹੜਾ ਉਹ ਮੁਜਰਮ ਸੀ ਜਿਹੜਾ ਮੁੰਡੇ ਨੂੰ ਲੈ ਕੇ ਗਿਆ, ਉਹ ਉਹਦੇ ਮਾਂ ਰਹਿੰਦੀ, ਉਹ ਚੱਕ ਕੇ ਧੱਕੇਸ਼ਾਹੀ ਨਾਲ ਲੈ ਕੇ ਗਿਆ, ਦਾਅ ਦਿਖਾ ਕੇ ਵੀ ਮੇਰੇ ਆਪਦੀ ਦਾਦੀ ਨਾਲ ਗੱਲ ਕਰਾ, ਨਹੀਂ ਚਾਹੇ ਮੈਂ ਮਾਰ ਦੂੰਗਾ।
ਦਾਦੀ ਕਿੱਥੇ ਰਹਿੰਦੀ ਹੈ?
ਦਾਦੀ ਪਹਿਲਾਂ ਬੁੱਟਰ ਰਹਿੰਦੀ, ਹੁਣ ਆਪ 4 ਦਿਨ ਹੋ ਗਏ ਆਪਦੀ ਆਪ ਘਰੇ ਆ ਗਈ ਉਹ।
ਤੇ ਦਾਦੀ ਨੂੰ ਜਾਣਦਾ ਜਿਹੜਾ ਮੁਲਜ਼ਮ ਦੋਸ਼ੀ ਹੈ?
ਹਾਂ, ਜਾ ਉਹ ਘਰੇ ਰਹਿੰਦੀ ਉਹਦੇ, ਬੁੱਟਰ ਰਹਿੰਦੀ ਉਹਦੇ ਘਰੇ।
ਉਹ ਦਾਦੀ ਦਾ ਪ੍ਰੇਮੀ ਆ?
ਹਾਂਜੀ ਹਾਂਜੀ। ਹਾਂ, ਪ੍ਰੇਮੀ ਆ ਉਹ। ਉਹ ਧੱਕੇਸ਼ਾਹੀ ਕਰਦਾ ਸੀ, ਇਹਨੂੰ ਤਾਂ ਭਗਾ ਕੇ ਲੈ ਗਿਆ, ਡਿਮਾਂਡ ਕਰਕੇ ਲੈ ਗਿਆ, ਬੱਚੇ ਨੂੰ ਮਾਰ ਦੂੰਗਾ, ਦਾਦੀ ਨਾਲ ਗੱਲ ਕਰਾ ਜਾਂ ਦਾਦੀ ਨੂੰ ਲਿਆ, ਕਿਡਨੈਪ ਕਰਦਾ ਸੀ ਬੱਚੇ ਨੂੰ।
ਕਿੰਨੀ ਉਮਰ ਉਹਦੀ?
ਉਹਦੀ ਕਾਫੀ ਹੋ 50 ਸਾਲ ਦਾ ਉਹ, ਬਾਕੀ ਦੇ ਅੰਦਰ ਜਾ ਕੇ ਵੇਖ ਲਓ।
ਕਾਰਵਾਈ ਕਰਦੇ ਮੁੰਡੇ ਨੂੰ ਮਾਰ ਦੇਣੇ।
ਹਾਂ, ਮੁੰਡੇ ਨੂੰ ਧਮਕਾਉਂਦਾ ਸੀ, ਆਪਦੀ ਦਾਦੀ ਲਿਆ ਜਾਂ ਗੱਲ ਕਰਾ, ਇਸ ਤਰ੍ਹਾਂ ਇਹ ਦਾਅਵੇ ਦਿੰਦਾ ਸੀ। ਪਹਿਲਾਂ ਹੀ ਬਹੁਤ ਦਾਅਵੇ ਦਿੰਦਾ ਸੀ। ਉਹਦਾ ਇਸ ਤਰ੍ਹਾਂ ਕਹਿੰਦਾ ਵੀ ਮੈਂ ਤਾਂ ਡਾਕੂ ਐ ਕਰ ਦੂੰਗਾ, ਐ ਕਰ ਦੂੰਗਾ। ਬਹੁਤ ਜਾਣੀ ਕਿ ਉਹ ਬੰਦਾ ਜਿਹੜਾ ਜਿਹਦੇ ਘਰੋਂ ਉਹ, ਉਹਦੇ ਇੱਕ ਤਾਂ ਬਾਂਹ ਵੱਢੀ ਹੋਈ ਹੈ ਤੇ ਇਹਦੇ ਧੱਕੇਸ਼ਾਹੀ ਹੁੰਦੀ ਗਰੀਬ ਬੰਦੇ ਨਾਲ ਉਹਨੂੰ।
ਤੇ ਦਾਦੀ ਕੀ ਕਹਿੰਦੀ ਫਿਰ? ਦਾਦੀ ਨੂੰ ਨਹੀਂ ਪੁੱਛਿਆ ਉਹਨਾਂ ਨੇ?
ਦਾਦੀ ਨੂੰ ਪੁੱਛਿਆ, ਦਾਦੀ ਉਹ ਧੱਕੇਸ਼ਾਹੀ ਨਾਲ ਲੈ ਆ, ਧਮਕਾਈ ਹੋਈ ਉਹਨੂੰ, ਤੇਰੇ ਮੈਂ ਮਾਰ ਦੂੰ, ਉਹਨਾਂ ਨੂੰ ਆਹ ਮਾਰ, ਤੇਰੇ ਮੁੰਡੇ ਮਾਰ ਦੂੰ। ਉਹ ਡਰ ਕੇ ਹੀ ਉੱਥੇ ਰਹੀ ਜਾਂਦੀ ਹੈ। ਇਸ ਤਰ੍ਹਾਂ ਹੁੰਦਾ ਸੀ ਸਾਰਾ ਕੁਝ।
ਤਾਂ ਜਾਣਕਾਰੀ ਮੁਤਾਬਕ ਮੁਲਜ਼ਮ ਦੇ ਬੱਚੇ ਦੀ ਦਾਦੀ ਨਾਲ ਪ੍ਰੇਮ ਸੰਬੰਧ ਸਨ। ਬੱਚੇ ਦੇ ਪਰਿਵਾਰਕ ਮੈਂਬਰਾਂ ਮੁਤਾਬਕ ਕੁਝ ਦਿਨ ਪਹਿਲਾਂ ਮੁਲਜ਼ਮ ਉਸ ਦੀ ਦਾਦੀ ਨੂੰ ਆਪਣੇ ਘਰੋਂ ਭਜਾ ਕੇ ਲੈ ਗਿਆ ਸੀ ਅਤੇ ਕੁਝ ਦਿਨ ਬਾਅਦ ਉਹ ਖੁਦ ਹੀ ਵਾਪਿਸ ਆ ਗਈ। ਜਦੋਂ ਉਹ ਵਾਪਿਸ ਆਈ ਤਾਂ ਮੁਲਜ਼ਮ ਨੇ ਇਸ ਦਾਦੀ ਦੇ ਪੋਤੇ ਨੂੰ ਸਕੂਲ ਤੋਂ ਅਗਵਾ ਕਰ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਇਸ ਵਿਅਕਤੀ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਸੀ। ਉਧਰ ਅਗਵਾ ਹੋਏ ਬੱਚੇ ਮੁਤਾਬਕ ਇਹ ਵਿਅਕਤੀ ਸਕੂਲ ਵਿੱਚ ਆਇਆ ਅਤੇ ਸਕੂਲ ਦੇ ਅਧਿਆਪਕਾਂ ਨੂੰ ਇਹ ਕਹਿ ਦਿੱਤਾ ਕਿ ਇਹ ਉਸ ਦਾ ਪਿਤਾ ਹੈ ਅਤੇ ਬੱਚੇ ਨੂੰ ਆਪਣੇ ਨਾਲ ਲੈ ਗਿਆ। ਬੱਚੇ ਨੂੰ ਅਗਵਾ ਕਰਕੇ ਪਹਿਲਾਂ ਉਹ ਆਪਣੇ ਪਿੰਡ ਲੈ ਗਿਆ ਤੇ ਫਿਰ ਜਦੋਂ ਉਹਨੇ ਪੁਲਿਸ ਦੇਖੀ ਤਾਂ ਬੱਚੇ ਨੂੰ ਇੱਧਰ-ਉੱਧਰ ਲੈ ਕੇ ਘੁੰਮਦਾ ਰਿਹਾ, ਪਰ ਪੁਲਿਸ ਨੇ ਇਸ ਵਿਅਕਤੀ ਨੂੰ 2 ਘੰਟੇ ਦੇ ਅੰਦਰ ਹੀ ਕਾਬੂ ਕਰ ਲਿਆ।
ਸਕੂਲ ਗਿਆ ਤੇ ਜਦੋਂ ਮੈਂ ਪਰੇਡ ਉੱਥੇ ਆਉਣ ਲੱਗਾ ਕਲਾਸ 'ਚ, ਉਦੋਂ ਮੈਨੂੰ ਉਹਨੇ ਉਹ ਦਿਖਾਇਆ ਦਾ ਤੇ ਉਹ ਕਹਿੰਦਾ ਮੈਨੂੰ, ਉਹ ਕਹਿੰਦੀ ਮੈਡਮਾਂ ਨੂੰ ਬਈ ਮੈਂ ਤੇਰੇ ਪਾਪਾ ਲੱਗਦਾ। ਜੇ ਉਹਨੇ ਉਹ ਕਹਿੰਦਾ ਜੇ ਤੂੰ ਨਾ ਨਾ ਗਿਆ, ਮੈਂ ਤੈਨੂੰ ਘਰੇ ਤੂੰ ਘਰੇ ਜਾਊਂਗਾ, ਉਦੋਂ ਤੈਨੂੰ ਵੱਢ ਦੂੰਗਾ। ਤੇ ਮੈਨੂੰ ਬਾਅਦ 'ਚੋਂ ਉਹ ਕਹਿੰਦਾ, ਮੈਂ ਕਿਹਾ ਨਹੀਂ, ਕਹਿੰਦਾ ਤੈਨੂੰ ਵੱਢ ਦੂੰਗਾ। ਮੈਨੂੰ ਉਹਨੇ ਦਾ ਦਿਖਾਇਆ ਵਾ ਤੇ ਮੈਂ ਬਾਅਦ 'ਚੋਂ ਗਿਆ ਤਾਂ ਮੈਨੂੰ ਬਾਹਰ ਲੈ ਗਿਆ ਹੱਥ ਫੜ ਕੇ ਤੇ ਬਾਅਦ 'ਚੋਂ ਮੈਨੂੰ ਇੱਧਰ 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 ਲੈ ਕੇ ਗਿਆ।
ਸਕੂਲ ਦੇ ਅੰਦਰੋਂ ਲੈ ਕੇ ਗਿਆ ਤੁਹਾਨੂੰ?
ਹਾਂ।
ਤੇ ਮੈਡਮਾਂ ਨੇ ਰੋਕਿਆ ਨਹੀਂ ਤੁਹਾਨੂੰ? ਉਹ ਮੈਡਮਾਂ ਨੇ ਰੋਕਿਆ ਨਹੀਂ?
ਨਹੀਂ ਰੋਕਿਆ।
ਤੇ ਕੀ ਫਿਰ ਉਸ ਤੋਂ ਬਾਅਦ ਕਿੱਥੇ ਲੈ ਕੇ ਗਿਆ ਉਹ?
ਔਰ ਉਹਦੇ ਤੋਂ ਬਾਅਦ ਇੱਧਰ ਲੈ ਕੇ ਗਿਆ ਪੁੱਤਰ ਪੁੱਤਰ ਜਾ ਕੇ ਬਾਅਦ 'ਚੋਂ ਉਹ ਆਏ ਉਹਨੂੰ ਗੇੜੇ ਗੂੜੇ ਕਢਾਏ। ਉਹ ਆਉਂਦਾ, ਬਾਅਦ 'ਚੋਂ ਉਹ ਆਉਣ ਲੱਗਾ। ਬਾਅਦ 'ਚੋਂ ਉਹਨੂੰ ਪੁਲਿਸ ਦੱਸ ਗਈ ਵੀ ਉਹਦੇ ਪੁਲਿਸ ਫਿਰਦੀ ਹੈ, ਮੈਨੂੰ ਲੱਭਦੀ। ਤੇ ਬਾਅਦ 'ਚੋਂ ਆਇਆ।
ਕੁੱਟਿਆ ਮਾਰਿਆ ਵੀ
ਕਹਿੰਦਾ ਕੁੱਟਿਆ ਮਾਰਿਆ ਨਹੀਂ।
ਕਾਹਤੇ ਲੈ ਕੇ ਗਿਆ ਸੀ?
ਮੋਟਰਸਾਈਕਲ ਤੇ ਲੈ ਕੇ ਗਿਆ ਤੇ ਇੱਕ ਜਣਾ।
ਕਿੰਨੇ ਜਾਣੇ ਸੀ ਉਹ? ਹਾਂ।
ਮੈਨੂੰ ਕਹਿੰਦਾ, ਮੈਨੂੰ ਆਂਹਦੇ ਕਦੋਂ ਕਦੋਂ ਹੀ ਆਉਣ ਲੱਗੇ, ਮੈਨੂੰ ਉਹਨੇ ਪੈਟਰੋਲ ਪੰਪ ਤੇ ਉਹ ਦਿਖਾਇਆ ਦਾ, ਕਹਿੰਦਾ ਮੈਂ ਤੈਨੂੰ ਵੱਢ ਦੂੰਗਾ ਜੇ ਤੂੰ ਮੈਨੂੰ ਹਨਾ ਜੇ ਤੂੰ ਐਂ ਕਿਹਾ ਬਈ ਮੈਨੂੰ ਆ ਲੈ ਕੇ ਗਿਆ ਸੀ ਬਈ ਐਂ ਕਰਕੇ।
ਉਧਰ ਪੁਲਿਸ ਅਧਿਕਾਰੀ ਅਰਸ਼ਪ੍ਰੀਤ ਕੌਰ ਨੇ ਦੱਸਿਆ ਕਿ ਬੱਚੇ ਨੂੰ ਉਸ ਦੇ ਮਾਪਿਆਂ ਦੇ ਹਵਾਲੇ ਕਰ ਦਿੱਤਾ ਗਿਆ ਹੈ ਅਤੇ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਮੈਣੇ ਪਿੰਡ ਦਾ ਬੱਚਾ ਹੈ, 13 ਸਾਲ ਉਮਰ ਹੈ ਇਹਦੀ, 6th grade ਦੇ ਵਿੱਚ ਪੜ੍ਹਦਾ ਸੀ ਸਰਕਾਰੀ ਸਕੂਲ ਮੈਣੇ। ਤੇ ਇਹਦੀ ਸਾਨੂੰ ਇਨਫੋਰਮੇਸ਼ਨ ਮਾਰਨਿੰਗ ਆਈ ਸੀਗੀ ਵੀ ਬੱਚਾ ਜਿਹੜਾ ਹੈਗਾ ਕਿਡਨੈਪ ਕਰਕੇ ਲੈ ਗਏ ਇੱਥੋਂ। ਉਦੋਂ ਹੀ ਐਸਐਸਪੀ ਸਰ ਸ਼੍ਰੀ ਅੰਕੁਰ ਗੁਪਤਾ ਜੀ ਦੇ ਧਿਆਨ 'ਚ ਲਿਆਂਦਾ ਗਿਆ ਸੀਗਾ ਤੇ ਸੀਨੀਅਰ ਅਫਸਰਾਂ, ਹੋਰ ਸੀਨੀਅਰ ਅਫਸਰਾਂ ਦੇ ਧਿਆਨ 'ਚ, ਤੇ ਉਹਨਾਂ ਨੇ ਉਦੋਂ ਹੀ ਟੀਮਸ, ਵੱਖ-ਵੱਖ ਟੀਮਸ ਇਹਦੀਆਂ ਗਠਿਤ ਕਰਕੇ ਰੇਡ ਪਾਰਟੀਆਂ ਮੂਵ ਕਰਾਤੀਆਂ ਸੀਗੀਆਂ ਵੀ ਜਿੱਥੇ ਟੈਕਨੀਕਲ ਸਪੋਰਟ ਦੀ ਹੈਲਪ ਦੇ ਨਾਲ ਅਸੀਂ ਡੀਐਸਪੀ ਧਰਮਕੋਟ ਸਾਹਿਬ ਆਪ ਆ ਗਏ ਸੀਗੇ ਤੇ ਅਸੀਂ ਬੱਚੇ ਨੂੰ ਤੇ ਉਹ ਬੰਦੇ ਨੂੰ ਰਾਉਂਡ ਅਪ ਕਰਨ 'ਚ ਕਾਮਯਾਬ ਹੋਏ ਹਾਂ। ਵਿਦਇਨ 2 ਆਵਰਸ ਅਸੀਂ ਜਿਹੜਾ ਸੁਖਦੇਵ ਸਿੰਘ ਹੈਗਾ, ਸਨ of Gajjan Singh, ਜਿਹੜਾ ਬੱਚੇ ਨੂੰ ਲੈ ਕੇ ਗਿਆ ਸੀ ਬੁੱਟਰ ਕਲਾਂ ਦਾ, ਇਹਦੇ ਕੋਲੋਂ ਬੱਚਾ ਸਹੀ ਸਲਾਮਤ ਰਿਕਵਰ ਕਰ ਲਿਆ ਸੀਗਾ।
ਹੂੰ।
ਤੇ ਇਹਨਾਂ ਦਾ ਜੀ ਫੈਮਿਲੀ ਰਾਈਵਲਰੀ ਚੱਲ ਰਹੀ ਸੀਗੀ, ਫੈਮਿਲੀ ਡਿਸਪਿਊਟ ਸੀਗਾ ਇਹਨਾਂ ਦਾ ਕਾਫੀ ਲੰਬੇ ਟਾਈਮ ਤੋਂ, ਤਾਂ ਉਹ ਉਸੇ ਰੰਜਿਸ਼ ਦੇ ਤਹਿਤ ਉਹ ਬੱਚੇ ਨੂੰ ਇੱਥੋਂ ਅਗਵਾ ਕਰਕੇ ਲੈ ਗਿਆ ਸੀ।
ਕੀ ਕਿੱਥੋਂ ਰਹਿਣ ਵਾਲਾ ਮੈਮ ਇਹ, ਕਿੰਨੀ ਉਮਰ ਹੈ?
ਇਹ ਬੁੱਟਰ ਕਲਾਂ ਦਾ ਹੈ ਜੀ, ਇਹਦੀ ਹੈਗੀ ਹੈ 42 43 ਸਾਲ ਦੀ ਉਮਰ ਹੈ ਜੀ ਬੰਦੇ ਦੀ।
ਬੱਚਾ ਮੈਮ ਹੁਣ ਪੇਰੈਂਟਸ ਨੂੰ?
ਹਾਂਜੀ, ਬੱਚਾ ਫੈਮਿਲੀ ਨੂੰ ਸਹੀ ਸਲਾਮਤ ਹੈਂਡਓਵਰ ਕਰਤਾ ਹੈ।
ਕੀ ਰਿਕਵਰੀ ਕੀ ਹੋਈ ਹੈ ਮੈਮ?
ਉਹਦੇ ਕੋਲ ਇੱਕ ਕਾਪਾ ਮਿਲਿਆ ਹੈ ਜੀ, ਤੇ ਉਹ ਅਸੀਂ ਇਹਨਾਂ ਦੇ ਬਿਆਨਾਂ ਦੇ ਉੱਤੇ ਕਾਰਵਾਈ ਕਰ ਰਹੇ ਹਾਂ। The matter is under investigation.
ਉਧਰ ਅਗਵਾ ਕੀਤੇ ਬੱਚੇ ਦੇ ਮਾਪਿਆਂ ਨੇ ਪੁਲਿਸ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਜੇਕਰ ਪੁਲਿਸ ਉਹਨਾਂ ਦੀ ਮਦਦ ਨਾ ਕਰਦੀ ਤਾਂ ਇਹ ਵਿਅਕਤੀ ਉਹਨਾਂ ਦੇ ਬੱਚੇ ਨੂੰ ਜਾਨੋਂ ਮਾਰ ਸਕਦਾ ਸੀ। ਪਰ ਇਸ ਪੂਰੇ ਮਾਮਲੇ 'ਚ ਜੋ ਮੇਨ ਕਿਰਦਾਰ ਜਾਂ ਫਿਰ ਮੇਨ ਕਰੈਕਟਰ ਕਹਿ ਲਈਏ, ਇਸ ਬੱਚੇ ਦੀ ਦਾਦੀ, ਉਹ ਮੀਡੀਆ ਦੇ ਸਾਹਮਣੇ ਨਹੀਂ ਆਈ। ਹਾਲਾਂਕਿ ਪੁਲਿਸ ਨੇ ਹੁਣ ਇਸ ਔਰਤ ਦੇ ਪ੍ਰੇਮੀ ਨੂੰ ਗ੍ਰਿਫਤਾਰ ਕਰ ਲਿਆ ਹੈ, ਪਰ ਇਸ ਔਰਤ ਦੇ ਪ੍ਰੇਮ ਸੰਬੰਧਾਂ ਕਾਰਨ ਉਸ ਦੇ ਪੋਤੇ ਦੀ ਜਾਨ ਤੇ ਬਣ ਆਈ, ਉਸ ਦੇ ਪੋਤੇ ਦੀ ਜਾਨ ਖਤਰੇ ਵਿੱਚ ਪੈ ਗਈ। ਹਾਲਾਂਕਿ ਗਨੀਮਤ ਰਹੀ ਕਿ ਪੁਲਿਸ ਨੇ ਸਮਾਂ ਰਹਿੰਦਿਆਂ ਮੁਲਜ਼ਮ ਨੂੰ ਕਾਬੂ ਕਰ ਲਿਆ ਅਤੇ ਬੱਚੇ ਨੂੰ ਸਹੀ ਸਲਾਮਤ ਮਾਪਿਆਂ ਦੇ ਹਵਾਲੇ ਕਰ ਦਿੱਤਾ। ਪਰ ਇਸ ਪੂਰੀ ਘਟਨਾ ਨੇ ਸਭ ਨੂੰ ਹੈਰਾਨ ਪਰੇਸ਼ਾਨ ਕਰਕੇ ਰੱਖ ਦਿੱਤਾ ਹੈ ਕਿ ਆਖਿਰ ਇੰਨੀ ਉਮਰ ਦੀ ਇੱਕ ਦਾਦੀ ਦੇ ਇੱਕ ਅਧਖੜ ਉਮਰ ਦੇ ਵਿਅਕਤੀ ਦੇ ਨਾਲ ਪ੍ਰੇਮ ਸੰਬੰਧ ਸੀ, ਜਿਸ ਕਾਰਨ ਉਹ ਪਹਿਲਾਂ ਉਸ ਦੇ ਨਾਲ ਚਲੀ ਗਈ, ਉਸ ਦੇ ਨਾਲ ਰਹਿੰਦੀ ਰਹੀ ਅਤੇ ਬਾਅਦ ਵਿੱਚ ਜਦੋਂ ਦੋਵਾਂ ਦੀ ਛੱਡ ਛਡਾ ਹੋਈ ਤਾਂ ਇਸ ਵਿਅਕਤੀ ਨੇ ਗੁੱਸੇ 'ਚ ਆ ਕੇ ਉਸ ਦੇ ਪੋਤੇ ਨੂੰ ਸਕੂਲ ਤੋਂ ਕਿਡਨੈਪ ਕਰ ਲਿਆ। ਫਿਲਹਾਲ ਮੁਲਜ਼ਮ ਪੁਲਿਸ ਦੀ ਗ੍ਰਿਫਤ 'ਚ ਹੈ ਅਤੇ ਪੁਲਿਸ ਇਸ ਖਿਲਾਫ ਬਣਦੀ ਕਾਰਵਾਈ ਕਰਨ ਵਿੱਚ ਲੱਗੀ ਹੋਈ ਹੈ। Bureau report, Central Punjab TV.